ਲਓ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦਾ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਬਾਈ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ, ਪਿਛਲੀ ਵੀਡੀਓ ਜਨ ਜਸ਼ਨ ਦੇ ਜਨਮ ਦਿਨ ਦੀ ਪਾਈ ਤੀ ਵੀ ਸਾਰਾ ਪਰਿਵਾਰ ਡਿਨਰ ਕਰਨ ਗਿਆ ਤਾ, ਵੀ ਬਹੁਤ ਪਿਆਰੀ ਪਿਆਰੀ ਵਿਸ਼ੇਸ਼ ਦਿੱਤੀ ਹੈ ਤੁਸੀਂ ਜਨਮ ਦਿਨ ਦੀਆਂ ਵਧਾਈਆਂ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਬਾਈ ਅੱਜ ਬੈਠੇ ਆਪਣੇ ਘਰ ਦੇ ਵਿੱਚ ਵੀ ਸਾਡੇ ਘਰ ਦੀ ਰੌਣਕ ਜਿਹੜੀ ਹਰਜੀਤ ਅੰਮੂ ਦੀ ਆ ਤੇ ਜਸ਼ਨ ਦੀ ਮੰਮੀ ਹੈ ਜਿਹੜੀ, ਉਹ ਬਾਈ ਚਲੇ ਗਈ ਪਰ ਉਹਨਾਂ ਦੇ ਨਾਨਕੇ, ਕਿਉਂਕਿ ਚਲੋ ਇੱਕ ਇਹ ਵੀ ਰਿਸ਼ਤਾ ਹੀ ਹੁੰਦਾ ਹੈ। ਭੈਣ ਆਈ ਵੀ ਹੈ, ਦੇਖ ਲਓ ਉਹਨੇ ਆਪਣੇ ਆਪੇ ਕਹਿ ਦਿੱਤਾ ਵੀ ਭਾਬੀ ਵੀ ਮੈਂ ਆਈ ਵੀ ਆ, ਦੋ ਦਿਨ ਤੂੰ ਲਾਇਆ ਵੀ ਆਪਣੇ ਪਿੰਡ। ਨਣਦ ਭਰਜਾਈ ਦਾ ਬਾਈ ਇਹ ਪਿਆਰ ਹੈ, ਫਿਰ ਅਸੀਂ ਕਿਆ ਕਹਿ ਸਕਦੇ। ਤੇ ਮੈਂ ਤਾਂ ਕੱਲ੍ਹ ਰੋਪੜ ਗਿਆ ਤਾਂ ਭੈਣ ਦਾ ਹੀ ਫੋਨ ਆਇਆ, ਕਹਿੰਦੀ ਵੀ ਭਾਬੀ ਤਿਆਰ ਹੋਣ ਲੱਗੀ, ਕਹਿੰਦੀ ਦੋ ਦਿਨ ਖਾਤਰ ਛੱਡਿਆ। ਸੋ ਪਰਮਾ ਦਾ ਸਕੂਲ ਗਏ ਵੇ ਤੇ ਉਰੀ ਆ ਬੱਚੇ, ਬੱਚੇ ਖੁਸ਼ ਹੈ, ਚਲੋ ਭੈਣ ਵੀ ਹੈ। ਬਾਕੀ ਭਾਣਜੀ ਇਹਨਾਂ ਨੂੰ ਮਹਿਸੂਸ ਨਹੀਂ ਦਿੰਦਾ ਵੀ ਸਾਡੀ ਮੰਮੀ ਵੀ ਨਾਨਕੇ ਗਈ ਵੀ, ਚਲੋ ਮਹਿਸੂਸ ਦਿੰਦਾ ਵੀ ਹੈ ਕਿਤੇ ਮਾੜਾ ਮੋਟਾ। ਤੇ ਬਾਕੀ ਚਲੋ ਹੁਣ ਕੈਮਰਾ ਜਿਹੜੀ ਹੈ ਜਸ਼ਨ ਫੜੀ ਬੈਠੀ ਹੈ, ਉਹਦੇ ਨਾਲ ਮਿਲਾਉਂਦਾ ਪਹਿਲਾਂ ਤੁਹਾਨੂੰ ਵੀ ਕਿਆ ਕਹਿੰਦੀ ਆ ਉਹ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਮੰਮੀ ਦੀ ਯਾਦ ਤਾਂ ਨਹੀਂ ਆਉਂਦੀ?
ਹਾਂਜੀ। ਨਹੀਂ।
ਹਾਂ ਹਾਂ ਬਈ, ਤੈਨੂੰ ਆਉਂਦੀ ਹੈ ਨਾ?
ਨਹੀਂ।
ਸੱਚੀ ਦੱਸ ਦੇ, ਆਉਂਦੀ ਹੈ ਭਾਈ?
ਨਹੀਂ।
ਆਉਂਦੀ ਹੈ ਇਹਨੂੰ, ਇਹ ਕੈਮਰੇ 'ਚ ਕਹਿੰਦਾ ਨਹੀਂ। ਰਾਤ ਫਿਰ ਹੋਇਆ ਕਾਹਤੇ ਤਾਂ?
ਮੰਮੀ ਦੇ ਫੋਨ ਦੀ ਯਾਦ ਆਉਂਦੀ ਸੀ ਮੰਮੀ ਦੀ ਥੋੜੀ। ਮੰਮੀ।
ਦੋਵੇਂ ਭੈਣ ਭਾਈ ਹਾਸੀ ਮਜ਼ਾਕ ਬਹੁਤ ਕਰਦੇ ਆ। ਹੈ ਅੰਮੂ, ਕੱਲ੍ਹ ਨੂੰ ਆ ਜਾਣਾ ਮੰਮੀ ਨੇ, ਹਨਾ?
ਹਾਂਜੀ।
ਜੀ ਲੱਗਿਆ ਵਾ? ਹਾਂ ਭਾਈ, ਆਏ ਆ ਨਾ ਅਸੀਂ ਉਰੇ ਸਾਰੇ ਇਕੱਠੇ ਆ, ਪਾਪਾ ਜੀ, ਬੂਆ ਇਹਦੀ, ਅਮਨ। ਰਾਤ ਮੇਰੇ ਨਾਲ ਪੈਣਾ ਤਾਂ ਫਿਰ ਚਾਚੇ ਕੋਲ ਆ ਗਿਆ ਉੱਠ ਕੇ। ਹੈ ਹੈਂ ਬਹੁਤ ਬਾਈ ਬੰਦਾ ਹੈ ਸਾਡਾ, ਚਲਾਕ ਹੈ।
ਹਾਂਜੀ। ਹਾਂਜੀ। ਨਹੀਂ, ਤੁਸੀਂ ਰੋਕ ਦੇਣਾ ਤਾਂ ਵੀ ਪੰਮੂ ਚੱਲ ਸਾਢੇ ਨੌ ਹੋ ਗਏ ਜਾਂ ਫਿਰ ਨੌ ਵੱਜ ਗਏ, ਵੀ ਰੱਖ ਦੇ ਫੋਨ, ਚਾਚਾ ਚਾਚਾ ਕੁਛ ਕਹਿੰਦਾ ਨਹੀਂ ਇਹਨੂੰ, ਵੀ ਦੇਖੀ ਜਾ ਤੂੰ ਤਾਂ।
ਐ ਐਂ ਤਾਂ ਨਹੀਂ ਗੱਲ ਹੈ।
ਨਹੀਂ ਆਏ ਆਹੀ ਹੋਤੀ।
ਲੋ ਭਾਈ, ਇਹ ਬੰਦੇ ਹੁਣ ਸਾਡੇ ਦੋਹੇ ਆਏ ਸਕੂਲ ਤੇ।
ਹਾਂਜੀ।
ਰੋਟੀ ਖਾ ਲਈ?
ਨਹੀਂ ਖਾਣੀ ਹੈ।
ਹੈਂ? ਲੋ ਭਾਈ, ਬੂਆ ਹੁਣ ਇਹਨਾਂ ਰੋਟੀ ਪਾ ਕੇ ਦਊਗੀ, ਲੱਗੀ ਵੀ ਆ ਰਸੋਈ ਦੇ ਵਿੱਚ।
ਹਾਂਜੀ।
ਹੈਂ ਪੰਮੂ, ਸੱਚੀ ਗੱਲ ਹੈ? ਅੱਜ ਕਿਆ ਲੈ ਕੇ ਗਿਆ ਤਾ ਸਕੂਲ? ਪਰੌਂਠਾ?
ਨਹੀਂ।
ਹਾਂ, ਅੱਛਾ, ਮਾਹਾਂ ਦੀ ਦਾਲ ਨਾਲ ਰੋਟੀ ਹੈ।
ਦਾਲ। ਬੂਆ ਨੇ ਕੱਲ ਰਾਤ ਪੁੱਛਿਆ ਸੀ ਵੀ ਤੈਂ ਕਿਆ ਖਾਣਾ, ਪਹਿਲਾਂ ਤਾਂ ਮੈਗੀ ਕਹਿਣ ਲੱਗ ਗਿਆ, ਫਿਰ ਕਹਿੰਦਾ ਨਹੀਂ ਨਹੀਂ ਦਾਲ ਦੇ ਦੀ, ਕਾਲੀ ਕਾਲੀ ਦਾਲ।
ਅੱਛਾ, ਚਲ ਕੋਈ ਨਹੀਂ, ਠੀਕ ਹੈ, ਬੰਦਾ ਖੁਸ਼ ਰਹੇ ਹੈ ਨਾ।
ਹਾਂਜੀ। ਹਾਂਜੀ।
ਹੈਂ ਓ ਲੋ ਭਾਈ, ਉਧਰ ਨੂੰ ਵੀ ਚੱਲਦੇ ਆ। ਜਸ਼ਨ ਕਿਆ ਕਰਦੇ ਆ ਜਸ਼ਨੀ?
ਹੈਂ।
ਮੰਮਾ ਦੇ ਨਾ ਹੋਣ ਦਾ ਵੀ ਅਸੀਂ ਮੈਂ ਅੱਗੋਂ ਨੂੰ ਪਤਾ ਨਹੀਂ ਲੱਗਣ ਦਿੱਤਾ ਹੈਗਾ, ਸਫਾਈ ਵੀ ਕਰਤੀ ਤੀ ਮੈਂ ਉੱਠ ਕੇ ਸਵੇਰੇ।
ਅੱਛਾ, ਤਾਇਰ ਬੂਆ ਤੇ ਮੰਮਾ ਦਾ ਹੋਣ ਦਾ ਪਤਾ ਨਹੀਂ ਲੱਗਣ ਦਿੱਤਾ ਹੈ।
ਹਾਂਜੀ।
ਲੋ ਭਾਈ ਠੀਕ ਹੈ, ਚੰਗੀ ਗੱਲ ਹੈ, ਰਲ ਮਿਲ ਕੇ ਭਾਈ ਕੰਮ ਕਰੀ ਜਾਂਦੀਆਂ। ਵੀ ਆ ਲੋ ਸਕੂਲ ਤੇ ਆ ਗਏ। ਆ ਜਰਾਬਾਂ ਕਿੱਥੇ ਗੇਰਦਾ ਪੰਮੂ? ਹਾਂ ਪੰਮੂ, ਤਾਂ ਗੇਰੀ ਜਰਾਬ ਹੈਂ?
ਹੂੰ।
ਦੇਖ ਲਾ ਤੂੰ ਟਿਕਦਾ ਨਹੀਂ ਹੈਗਾ। ਲੋ ਭਾਈ ਸਾਡੀ ਫੁਲਵਾੜੀ ਵੀ ਐਨ ਵਧੀਆ ਬਣ ਗਈ ਹੋਈ ਐਨ। ਆ ਲੋ ਠੀਕ ਨੀ, ਆਹ ਦੇਖੋ ਐਨ ਲੋਟ ਦਰ ਲੋਟ। ਹਾਂ ਠੀਕ ਹੈ। ਲੈ ਭਾਈ ਜਸ਼ਨ ਨੇ ਸਫਾਈ ਤਾਂ ਕਰੀ ਵੀ ਹੈ, ਵੀ ਮਹਿਸੂਸ ਨਹੀਂ ਦਿੰਦਾ ਹੈਗਾ ਵੀ। ਆ ਪਰਮ ਤੇਰੀ ਪੈਂਟ ਪਈ ਆ ਓਏ, ਤੇ ਕਿੱਥੇ ਰੱਖੀ ਵੀ ਹੈ ਗੱਗੂ ਨੇ। ਇਹ ਬਾਈ ਗੱਗੂ ਖਰਾਮੀ ਹੈ ਇਹ ਸਾਡਾ। ਦੇਖੋ ਪੈਂਟ ਕਿੱਥੇ ਖੋਲ ਕੇ ਗਿਰ ਗਿਆ ਆਪਣੀ, ਇਹ ਤਾਂ ਮੈਂ ਵੀ ਦੇਖ ਲਈ। ਠੀਕ ਨੀ, ਆ ਲਓ ਐਨ ਬਾਈ ਫੁਲਵਾੜੀ ਜਿਹੜੀ ਵਧੀਆ ਵਧੀਆ। ਇਹ ਬੂਟੇ ਦਾ ਨਾ ਬਾਈ ਇੰਨਾ ਨਜ਼ਾਰਾ ਹੈ। ਆਹ ਫੁੱਲ ਹੈ, ਇਹਨੂੰ ਰਾਤ ਦੀ ਰਾਣੀ ਕਹਿੰਦੇ ਆ। ਜਦੋਂ ਰਾਤ ਨੂੰ ਖਿੜਦਾ, ਹਾਲ ਤਾਂ ਖਿੜਨ ਨਹੀਂ ਲੱਗਿਆ ਵੀ ਇੰਨੀ ਵਾਸ਼ਨਾ ਹੁੰਦੀ ਹੈ। ਬੂਟਾ ਛੋਟਾ ਜਿਹਾ ਹੈ। ਆਹ ਦੇਖੋ ਆਹ ਵੀ ਹਰਿਆਈ ਮਾਰਦਾ। ਪੰਮੂ ਤੂੰ ਪਾਣੀ ਪਾਉਂਦਾ ਕਦੇ ਕਿ ਨਹੀਂ?
ਨਹੀਂ।
ਹੈਂ, ਇੱਧਰ ਨੂੰ ਦੱਸ ਮੂੰਹ ਕਰਕੇ ਪਾਉਂਦਾ ਨਹੀਂ?
ਨਹੀਂ। ਨਹੀਂ।
ਬਾਈ ਇਹ ਮੁੱਕਰਦਾ ਹੈ, ਕਹਿੰਦਾ ਮੈਂ ਪਾਉਂਦਾ ਨਹੀਂ ਹੈਗਾ ਪਾਣੀ। ਇਹਦੇ 'ਚ ਸੱਚਾਈ ਹੈ। ਲੋ ਭਾਈ ਦੇਖ ਲਓ ਬੱਚੇ ਵੀ ਘਰ ਆ ਬਾਈ। ਇੱਕ ਨਾ ਬਾਈ ਆਪਣਾ ਆਪਣਾ ਸਮਾਨ ਆ ਜਿਹੜਾ ਸਾਰਾ ਠੀਏ ਲੱਗਿਆ ਪਿਆ ਹੈ। ਠੀਕ ਨੀ, ਹਰਜੀਤ ਦਾ ਇਹ ਕੰਮ ਪੱਕਾ ਹੁੰਦਾ ਵੀ ਜਿਹੜੀ ਚੀਜ਼ ਆ ਉਹ ਟਿਕਾਣੇ ਰੱਖਣੀ। ਹੁਣ ਤਾਂ ਚਲੋ ਆਹ ਹਵਾ ਚੱਲਣ ਕਰਕੇ ਜਿੱਕਣਾ ਹੈਂਗਰ ਪਰ ਤੇ ਕੱਪੜੇ ਕੁੱਪੜੇ ਗਿਰ ਗਏ, ਉਹ ਵੀ ਕੱਪੜੇ ਗਿਰਨ ਨਹੀਂ ਦਿੰਦੀ ਉਹ। ਜਿਹੀ ਜੋ ਆਪ ਉਹੋ ਜਿਹੀ ਉਹਨੇ ਨਿਆਣੇ ਬਣਾਏ ਵੇ ਆ। ਆਹ ਦੇਖ ਲਓ। ਹਾਂ ਉਹ ਤੇਰੇ ਜਸ਼ਨ ਜਨਮ ਦਿਨ ਦੀ ਪਾਰਟੀ ਚੱਲਦੀ ਉਹ ਹਲੇ ਹੈਂ?
ਆ ਜਾ। ਹਾਂਜੀ। ਹਾਂਜੀ, ਚੱਲਦੀ ਹੋਈ ਹੈ।
ਆ ਦੇ ਆ ਦੇਖ ਲੈ ਆਪਣੇ ਵੀਰੇ ਨੂੰ ਇੱਕਣਾ ਖੁਸ਼ ਰੱਖਦੀ ਹੈ। ਹੈਂ ਨਾ ਹਾਲੇ ਤੱਕ ਚੱਲੀ ਜਾਊਗੀ ਜਨਮ ਦਿਨ ਦੀ ਪਾਰਟੀ?
ਹਾਂਜੀ, ਚੱਲੀ ਹੋ ਜਾਊਗੀ ਜਦ ਤੱਕ ਖਤਮ ਨਹੀਂ ਹੁੰਦੀ।
ਹਾਂ ਆ ਲੈ ਭਾਈ, ਹੈਂ ਫਿਰ ਤਾਂ ਤੁਸੀਂ ਘੈਂਟ ਬੰਦੇ ਨਿਕਲੇ। ਆ ਦੇਖਿਓ ਬਾਈ, ਆਹੀ ਮੰਮੀ ਦੀ ਯਾਦ ਨਹੀਂ ਆਉਂਦੀ, ਮਿੱਠੀਆਂ ਬਾਲੂ ਛਾਈਆਂ। ਹੈਂ
ਹਾਂਜੀ।
ਚਲ ਹੌਲੀ ਹੌਲੀ ਖਾ ਲੈ, ਠੀਕ ਹੈ, ਵਧੀਆ। ਚਲੋ ਬਾਈ ਬੱਚੇ ਖੁਸ਼ ਰਹਿਣੇ ਚਾਹੀਦੇ ਆ, ਠੀਕ ਨੀ। ਜਸ਼ਨ ਕਿੱਕਣਾ ਰਿਹਾ ਫਿਰ ਬਰਥਡੇ ਦੇ ਗਿਫਟ ਤੇਰੇ?
ਪਾਪਾ, ਮੇਰਾ ਪੰਜਵਾਂ ਗਿਫਟ ਰਹਿੰਦਾ ਹੈ।
ਅੱਛਾ, ਉਹ ਤੈਨੂੰ ਗਿਫਟ ਦਵਾ ਦੂੰਗਾ।
ਹਾਂਜੀ।
ਲੋ ਭਾਈ ਇਹਦਾ ਪੰਜਵਾਂ ਗਿਫਟ ਰਹਿੰਦਾ ਇੱਕ, ਇਹਨੂੰ ਦਵਾਉਣਾ ਹੈ। ਇਹ ਕਹਿੰਦੀ ਪਰਮ ਨੂੰ ਬੂਟ ਦਵਾਏ ਆ ਵੀ ਮੈਂ ਵੀ ਲੈਣੇ। ਮੈਂ ਕਿਹਾ ਚੱਲ ਕੋਈ ਨਹੀਂ, ਤੈਨੂੰ ਬੂਟ ਦਵਾ ਦਾਂਗੇ। ਪੰਮੂ ਤੇਰੇ ਬੂਟ ਠੀਕ ਆ? ਦੇਖੋ ਹੁਣ ਬੋਲ ਨਹੀਂ ਰਿਹਾ ਖਾਣ ਵਕਤ। ਹੈਂ
ਹਾਂਜੀ।
ਪੱਕੀ ਗੱਲ ਆ ਵੀ। ਹਲੋ ਮਾਰਦੀਆਂ ਇੱਧਰ ਪੁੱਠੀਆਂ ਛਾਲਾਂ ਬਾਈ ਖਾ ਕੇ, ਜਸ਼ਨ ਹੌਲੀ ਹੌਲੀ ਖਾ ਰਹੀ ਹੈ। ਲੋ ਬਾਈ, ਇੱਧਰ ਭੈਣ ਵੀ ਆ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਵੀ, ਰੋਟੀ ਪੁੱਛਣ ਆਈ ਹੈ।
ਰੋਟੀ ਵਿੱਚ ਚਾਹ ਪੀਉਂਗੇ ਪੁੱਤ?
ਨਹੀਂ, ਹਾਂ ਪੀ ਲਓ।
ਲੈ ਬਿਆਨ ਹੀ ਬਹੁਤ ਬਦਲਦਾ ਇਹ ਹੈਂ।
ਠੀਕ ਹੈ, ਸ਼ਾਮ ਨੂੰ ਪੀ ਲਈ।
ਉਹ ਇੰਨੇ ਬਿਆਨ
ਟਿਊਸ਼ਨ ਤੇ ਆ ਕੇ ਪੀਊਂਗਾ? ਠੀਕ।
ਲੈ
ਮੈਂ ਪੀਣੀ ਨਹੀਂ।
ਕਿਆ ਕਾ ਤੈਨੂੰ ਪੀਣੀ ਜਸ਼ਨ? ਆ ਕੇ ਚੱਲ ਪਿੰਨੀ ਖਾ ਲਈ ਇੱਕ ਚਾਹ ਨਾਲ। ਜਸ਼ਨ ਬਾਈ ਸਕੂਲ ਦੇ ਵਿੱਚ ਰੋਟੀ ਖਾ ਕੇ ਆਉਂਦੀ ਆ, ਤਾਂ ਆ ਕੇ ਰੋਟੀ ਨਹੀਂ ਖਾਂਦੀ ਇਹ, ਹਨਾ? ਹੈਂ, ਆਹ ਪਰਮ ਲੈ ਕੇ ਜਾਂਦਾ ਹੈ।
ਅੱਜ ਕੀ ਬਣਿਆ ਤਾ? ਅੱਜ ਕੀ ਬਣਿਆ ਤਾ?
ਦਾਲ ਚੌਲ।
ਦਾਲ ਚੌਲ।
ਹਾਂਜੀ।
ਅੱਛਾ, ਦੂਈ ਕਿੱਥੇ ਆ ਆਪਣੀ ਮਨਰੀਤ? ਮਨਰੀਤ ਕਿੱਥੇ ਆ?
ਆਲੂ ਦੇ ਪਰੌਂਠੇ।
ਹੈਂ, ਸੁੱਤੀ ਪਈ ਹਲੇ?
ਸੁੱਤੀ ਪਈ ਆ ਉਹ।
ਲੋ ਭਾਈ, ਉਹ ਸੁੱਤੀ ਪਈ ਆ। ਹਾਂ ਪਰਮ, ਹੁਣ ਤਿਆਰੀ ਆ ਤੇਰੀ ਟਿਊਸ਼ਨ ਦੀ? ਜਸ਼ਨ ਪੜ੍ਹਦਾ ਵੀ ਹੈ ਟਿਊਸ਼ਨ 'ਚ ਕੁਛ ਹੈ?
ਹਾਂਜੀ, ਸਾਰੇ ਬੱਚੇ ਨਾਲ ਤਾਂ ਪਹਿਲਾਂ ਵਿਹਲਾ ਹੋ ਕੇ ਬੈਠ ਜਾਂਦਾ ਇਹ।
ਨਾ ਕਿਤੇ ਉਈਓ ਤਾਂ ਨਹੀਂ ਸਿਫਤ ਕਰਦੀ ਜੀ। ਏ ਬੀ ਸੀ ਸੁਣਾ ਦੇ ਮੜੀ ਜੀ।
ਨਹੀਂ। A B C D F G H I J K L M O P Q R S T U V W X Y Z.
ਚੱਲ ਵਧੀਆ ਫਿਰ ਤਾਂ। ਹੈਂ
ਹਾਂਜੀ।
ਹੈਪੀ ਜੀ ਵੀ ਲੱਗ ਗਿਆ ਇਹਨਾਂ ਦਾ ਹਰਜੀਤ ਬਗੈਰ। ਹੈਂ, ਦੇਖ ਲੈ ਘਰ ਚ ਰੌਣਕ ਖਤਮ ਹੋਈ ਪਈ ਆ, ਨਹੀਂ ਘੁੰਮਦੀ ਫਿਰੀ ਜਾਂਦੀ ਹੈ। ਹੈਂ,
ਉਹ ਜਾਂਦਾ ਖਾਲੀ ਹੋ ਗਿਆ ਘਰ। ਅਰੇ ਤਾਂ ਜਸਮਨ ਰੀਤ ਲਿਆ ਲੈ।
ਖਾਲੀ ਚੱਲ ਵੀ ਬਾਈ, ਉਹਨੇ ਭਾਣਜੇ ਨੇ ਵੀ ਇਹਦੇ ਨਾਲੇ ਜਾ ਕੇ ਨਾ ਜਦ ਇਹ ਜਾਣਾ ਇਹਨੇ ਉਦੋਂ ਹੀ ਉੱਠਣਾ। ਇੱਕਣਾ ਹਾਣ ਨੂੰ ਹਾਣ ਪਰਮਾਣਾ ਹੁੰਦਾ, ਇਹਨੇ ਛੇੜਨਾ। ਉਹਦੇ ਉਹ ਬਣ ਗਿਆ ਗੋਲੀ। ਹੈਂ,
ਉੱਠ ਕੇ ਐਂ ਸਿੱਧਾ ਨਹੀਂ ਗਿਆ ਹੈਗਾ, ਐਂ ਛਲਾਂਗ ਮਾਰ ਕੇ ਪੈਰ ਘੁਮਾ ਕੇ ਉੱਧਰ ਉੱਠ ਕੇ ਗਿਆ।
ਹਾਂ ਮੁੜਿਆ ਜਾ ਲਿਆ, ਜਾ ਲਿਆ ਜਾ ਕੇ। ਹੋ ਹਾਂ ਦੇਖ ਐਂ ਕਰਦਾ ਬਾਈ, ਇਹ ਸ਼ਰਾਰਤੀ ਬੰਦਾ ਸਾਡਾ, ਇਹਦੀ ਕਿਸਮਤ 'ਚ ਸ਼ਰਾਰਤਾਂ ਜ਼ਿਆਦਾ ਲਿਖੀਆਂ ਵੀਆਂ, ਪਰ ਇਹਨੂੰ ਹੁਣ ਅਸੀਂ ਝਿੜਕਦੇ ਰਹਿੰਦੇ ਆ। ਸਮਝਣ ਲੱਗ ਗਿਆ, ਸਮਝ ਵੀ ਜਾਣਾ ਇਹਨੇ ਹੌਲੀ ਹੌਲੀ ਆਪੇ। ਠੀਕ ਨਹੀਂ ਹੈ ਜਸ਼ਨੇ? ਹਨਾ, ਕਿਆ ਕਹਿੰਦੀ? ਸਮਝ ਵੀ ਜਾਣਾ ਇਹਨੇ ਨਾ।
ਹਾਂਜੀ।
ਆਹ ਦੇਖੋ ਬਾਈ, ਇੱਥੇ ਤੇ ਕਹਿੰਦੇ ਚੱਕੀ ਪੇਸਟੀ ਪਲੇਟ 'ਚ ਪਾਈ ਤੇ ਆਪਣੀ ਖਾਈ ਹੈ।
ਹਾਂਜੀ। ਹਾਂਜੀ।
ਦੇਖ ਲੈ, ਮਠਿਆਈ ਬਹੁਤ ਪਈ ਹੈ ਬਾਈ ਦੀਵਾਲੀ ਕਰਕੇ। ਆਹ ਦੇਖੋ ਬਰਫੀ ਲਾਈਨ 'ਚ ਲੱਗੀ ਪਈ ਹੈ, ਘਰ ਦੀ ਬਰਫੀ ਬਣੀ ਵੀ ਜਸ਼ਨ ਆ ਨਾ ਇਹ।
ਹਾਂਜੀ।
ਹੈਂ,
ਹਾਂਜੀ।
ਪਿੰਨੀਆਂ ਕਿੱਥੇ ਰੱਖੀਆਂ ਵੀ ਲੁਕੋ ਕੇ? ਉਹ ਦੱਸ ਦੇ।
ਅਲਮਾਰੀ 'ਚ।
ਹੈਂ,
ਅਲਮਾਰੀ 'ਚ।
ਉਹ ਉੱਪਰ ਅਲਮਾਰੀ 'ਚ ਪਈਆਂ ਉੱਥੇ ਬਾਈ, ਇਹਨੂੰ ਅਲਮਾਰੀ ਕਹਿ ਦਿੰਦੇ ਜਸ਼ਨ, ਉਹ ਉੱਥੇ ਪਈਆਂ। ਹਾਂ ਕਿਆ ਹੋ ਗਿਆ? ਉਹ ਕਿਆ ਹੋ ਗਿਆ? ਉੱਠ ਖੜੀ। ਕਿਆ ਕਹਿੰਦੀ, ਕਿਆ ਕਹਿੰਦੀ ਐ ਤਾਂ ਦੱਸ ਦੇ।
ਕੁੰਨੀ।
ਹੈਂ, ਮੈਨੂੰ ਲੱਗਦੀ ਹੈ ਕੁਛ ਕਹਿੰਦੀ ਆ ਉਹ। ਹਾਂ ਜਸ਼ਨ, ਉਹ ਬੱਲੇ, ਸਤਿ ਸ਼੍ਰੀ ਅਕਾਲ ਬੁਲਾਈ।
ਹਾਂਜੀ। ਆ।
ਹਾਂ ਬਾਈ, ਜਸ਼ਨ ਨਾਲ ਬਗੈਰ ਨਾ ਇਹਦਾ ਵੀ ਜੀ ਨਹੀਂ ਲੱਗਦਾ। ਇਹ ਆ ਦੇਖਿਓ, ਇਹ ਡਾਂਸ ਕਰਨਾ ਹੈਂ। ਆਹ ਦੇਖੋ ਉਧਰ ਭੰਗੜਾ ਪੈਂਦਾ ਪੰਜਾਬੀ। ਇਹ ਆ ਚੱਲ ਪਿਆ ਹੈ ਜਸ਼ਨ, ਪੰਜਾਬੀ ਭੰਗੜਾ ਤਾਂ ਪੰਮੂ ਨੇ ਪਾਤਾ।
ਹਾਂਜੀ।
ਲੋ ਗੱਡੀ ਨੇ ਬਾਈ ਚਾਰਜ ਹੋਣਾ ਹਲੇ, ਹਲੇ ਉੱਠੀ ਹੈ।
ਹਾਂਜੀ।
ਪੰਮੂ ਦੂਰ ਰਹਿ ਤਾਂ ਮੈਨੂੰ ਲਾਦੀ ਦੇ।
ਨਹੀਂ, ਆਪਾਂ ਹਲੇ ਤਾਂ ਬਸ ਚਾਹ ਪੀਓ ਹੋ ਗਏ ਚਾਰਜ। ਪਹਿਲਾਂ ਚਾਹ ਪੀਊਗੀ, ਫਿਰ ਦਸ ਮਿੰਟ ਬਾਅਦ ਚਾਰਜ ਹੋਊਗੀ।
ਹੂੰ ਲੈ ਚਾਹ ਪੀਆ ਮੈਂ ਗੁੱਗੂ ਮੂੰਹ ਕਰੀ ਆਪਣੇ ਲੈ ਖੁਸ਼ ਰਹੇ।
ਨਾ, ਚਾਹ ਨਹੀਂ ਪੀਣੀ ਮੈਂ।
ਹਾਂ, ਕਿਆ ਪੀਏ?
ਪਾਣੀ ਪੀ, ਉਹ ਪੀਏ ਦੁੱਧ।
ਨਹੀਂ, ਮੈਗੀ ਖਾਣੇ ਮੈਂ।
ਮੈਗੀ? ਅੱਛਾ, ਜਸ਼ਨ ਦੀ ਵੀ ਉਸ ਫੇਵਰੇਟ ਮੈਗੀ। ਅੱਜ ਸ਼ਾਮ ਨੂੰ ਮੈਗੀ ਤਾਂ ਨਹੀਂ ਬਣਨੀ ਕਿਤੇ ਹੈਂ?
ਮੈਗੀ ਮੈਗੀ। ਮੈਗੀ।
ਆ ਦੇਖੀ ਮੈਗੀ ਨੂੰ ਮੂੰਹ ਕਿੱਕਣਾ ਕਰਦਾ। ਹੂੰ
ਅੱਧਾ ਖਾਓਗੇ?
ਬਹਾਇਓ ਖਾਈ ਜਾਈਂ, ਪਰ ਤੇਰਾ ਇਹੀ ਪੱਕਾ ਕੰਮ ਹੈ, ਇਕਣਾ ਹੀ ਖਾਈ। ਮੌਂਟ ਟਿਊਸ਼ਨ ਦੀ ਤਿਆਰੀ ਹੈ ਪੂਰੀ ਬਟਾ ਪੂਰੀ?
ਹਾਂਜੀ। ਹਾਂਜੀ।
ਹਾਂਜੀ।
ਕਿਆ ਪੜ੍ਹ ਕੇ ਆਉਂਦਾ ਹੁੰਦਾ ਟਿਊਸ਼ਨ 'ਚ?
ਵਹੀ ਮੈਂ ਮੰਨੇ ਕੰਮ ਪਾਇਆ ਈ।
ਜਿੰਨਾ ਮੈਮ ਨੇ ਕੰਮ ਪਾਇਆ? ਚੱਲ ਠੀਕ ਹੈ, ਚਲੋ ਬਾਈ।
ਨਾਲੇ ਪਾਪਾ ਜੀ ਦੇਖੋ, ਇਹਦੇ ਨਾਲ ਕੱਲ ਮੈਂ ਪੈਨਸਲ ਲਈ ਤੀ, ਮੈਂ ਕਿਹਾ ਮੈਨੂੰ ਕੰਮ ਕਰਨ ਦੇ ਦੇ, ਕਹਿੰਦਾ ਮੈਂ ਕਾਹਤੇ ਦੇਵਾਂ, ਜਦੋਂ ਮੈਂ ਨਵੀਂ ਕੱਢ ਲਈ, ਕਹਿੰਦਾ ਮੈਂ ਤੈਂ ਮੇਰੀ ਕੱਢ ਲਈ ਆਪਣੀ ਖੋ ਕੇ।
ਬਾਬਾ ਜੀ ਮੈਂ ਕੁਛ ਨਹੀਂ ਕਹਿ ਸਕਦਾ ਤੁਹਾਡੀ ਭੈਣ ਭਾਈ ਦੀ ਲੜਾਈ 'ਚ, ਆਪਾਂ ਨੂੰ ਬੋਲਣ ਦੀ ਆਦਤ ਨਹੀਂ, ਤੁਸੀਂ ਦੋਹੇ ਜਾਣੇ ਆਪ ਸਮਝੋ। ਹੁਣ ਨੀਟੂ, ਨੀਤੂ ਤੈਂ ਵੀ ਟਿਊਸ਼ਨ ਜਾਣਾ ਹੈ?
ਨਾ।
ਹਾਂ,
ਸਕੂਲ ਜਾਣਾ ਹੈ।
ਸਕੂਲ ਜਾਣਾ ਹੈ?
ਨਾ।
ਲੋ ਭਾਈ ਇਹਦੇ ਵੀ ਪੰਜ ਛੇ ਦਿਨ ਰਹਿ ਗਏ।
ਸਕੂਲ ਸਕੂਲ ਕਹਿ।
ਜਸ਼ਨ ਤੈਂ ਵੀ ਜਾਣਾ ਨਾਲ?
ਹਾਂਜੀ।
ਤੂੰ ਰਹਿਣ ਦੇ, ਮੈਂ ਤੇਰੀ ਮੈਡਮ ਨਾਲ ਗੱਲ ਕਰ ਲਈ।
ਨਹੀਂ, ਮੈਂ ਜਾਊਂਗੀ।
ਨਹੀਂ, ਮੈਡਮ ਨਾਲ ਗੱਲ ਹੋ ਲਈ, ਕਹਿੰਦੀ ਨਹੀਂ ਭੇਜਣੀ ਜਸ਼ਨ, ਪੰਮੂ ਨੂੰ ਭੇਜ ਦੇਣਾ।
ਨਹੀਂ ਨਹੀਂ, ਮੈਂ ਤਾਂ ਜਾਊਂਗੀ। ਪੰਮੂ ਨੂੰ, ਪੰਮੂ ਨੇ ਨਹੀਂ ਜਾਣਾ ਹੈਗਾ, ਇਹ ਇਲਤਾ ਕਰੂਗਾ ਉੱਥੇ ਜਾ ਕੇ।
ਹਾਂ, ਤੂੰ ਨਹੀਂ ਕਰਨੀ ਯਾਰ, ਤਾਂ ਪੰਮੂ ਕਰੂਗਾ।
ਇਹ ਕਰਦਾ ਵੀ ਇਹ ਹੁਣ ਆਪਾਂ ਨੂੰ ਤੰਗ ਵੀ ਕਰਦਾ ਇਹ।
ਪੰਮੂ ਕਰੂਗਾ ਤਾਂ ਨਹੀਂ ਤੈਨੂੰ ਇਹ ਤੰਗ ਕਰਦਾ, ਸਾਨੂੰ ਤਾਂ ਕਰਦਾ ਨਹੀਂ।
ਬਸ ਤੁਸੀਂ ਵੀਡੀਓ 'ਚ ਗਿਓ, ਘਰ ਦੀ ਅਸਲ ਸੱਚਾਈ ਦੱਸੋ।
ਹਾਂ
ਤੰਗੇ ਤੰਗ ਕਰਿਆ ਹੋਇਆ ਤੁਸੀਂ ਤਾਂ ਘਰ ਵੀ ਨਹੀਂ ਹੁੰਦੇ ਹੈਗੇ, ਕਈ ਵਾਰ ਪਾਰਕ ਤੇ ਚਲ ਜਾਂਦੇ ਆ।
ਇਹ ਮੇਰਾ ਨਾ ਦੇਖੋ।
ਹਾਂ, ਨੌ ਦਿਖਾਈ, ਦਿਖਾਈ ਤਾਂ ਨੌ ਦਿਖਾਈ। ਚੱਲ ਠੀਕ ਹੈ। ਪੰਮੂ ਇੰਨਾ ਤੰਗ ਕਰਦਾ ਤੂੰ?
ਇਹ ਤੇ ਮੇਰਾ ਬਾਲ।
ਫੋਨ ਬਿਨਾਂ ਫੋਨ ਬਿਨਾਂ ਟਿੱਕੇ ਨਹੀਂ ਬੈਠਦਾ ਹੈਗਾ ਹੁਣ ਤਾਂ ਹੀ ਨਹੀਂ ਬੈਠਾ ਹੈਗਾ।
ਓਏ ਹਟ ਜਾ, ਦੇਖ ਲੈ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ ਪੰਮੂ। ਇੱਕ ਨਾ ਬਾਈ ਛੇੜਨ ਦੀ ਆਦਤ ਇਹਨੂੰ, ਇਹਦਾ ਨਾ ਆਹ ਕੰਨ ਪੱਟ ਹੋਣੇ ਮੇਰੇ ਤੇ। ਚੱਲ ਹਟ ਜਾ, ਹਟ ਜਾ, ਹਟ ਜਾ, ਕੋਈ ਗੱਲ ਨਹੀਂ, ਭੈਣ ਭਾਈ ਆ ਤੁਸੀਂ, ਲੜੇ ਨਾ ਕਰੋ। ਚਲੋ ਬਾਈ, ਬੱਚੇ ਬੈਠੇ ਆ, ਚੱਲੀ ਜਾਂਦਾ ਕੰਮ। ਹਾਂ
ਮਾਮੀ ਕਿੱਧਰ ਹੈ?
ਹੈਂ, ਕੌਣ?
ਮਾਮੀ ਕਿੱਧਰ ਹੈ? ਮਾਮੀ।
ਮੰਮੀ।
ਮਾਮੀ?
ਹਾਂ।
ਮਾਮੀ ਗਈ ਹੋਈ ਹੈ ਨਾਨਕੇ ਕੋ।
ਮੰਮੀ ਨੂੰ ਬੋਲ ਕੇ ਆਓ ਵੀ ਉੱਧਰ ਹੈ।
हाँ, मामी को कह दो कि मामी आ जाओ।
ਮੇਰੀ ਮੰਮੀ। ਮੇਰੀ ਮੰਮੀ ਉੱਧਰ ਹੈ।
और तेरी मम्मी तो उधर है, मामी को भी कह दो आ जाओ। ਮਾਮੀ ਨੂੰ ਲਿਆਵਾਂ ਜਾ ਕੇ?
ਹਾਂ।
ਹੈਂ, ਦੇਖ ਲਓ ਬਾਈ, ਇਹਨੇ ਵੀ ਸਵੇਰ ਦੀ ਦੋ ਗੱਲਾਂ ਕਹਿ ਲਈ, ਮਾਮੀ ਕਿੱਥੇ ਹੈ? ਮਾਮੀ ਨਾਲ ਬਾਤ ਕਰਨਾ ਹੈ?
ਹੈਂ?
ਮਾਮੀ ਕੇ ਸਾਥ ਬਾਤ ਕਰਨਾ ਹੈ।
ਦੇਖ ਲਓ ਬਾਈ, ਇੱਕਣਾ ਨਿਆਣੇ ਪਿਆਰ ਕਰਦੇ ਬਾਈ ਸਾਡੇ ਘਰ ਦੇ ਮੈਂਬਰ ਨੂੰ, ਠੀਕ ਨੀ?
ਪਾਪੇ ਨਾਲ
ਆ ਲਓ, ਚਲੋ ਚੱਲੀ ਜਾਂਦਾ ਕੰਮ, ਠੀਕ ਨੀ? ਓਕੇ ਬਾਈ।
ਪਾਪੇ ਨਾਲੇ ਜਿਹੜਾ ਤੁਸੀਂ ਕਹਿੰਦੇ ਸੀ ਵੀ ਕੱਲ ਚਾਰਟ ਕਾਹਦੇ ਬਣਾਉਣ ਲੱਗੀ ਵੀ ਮੈਡਮਾਂ ਨੇ ਤਾਂ ਦੇਖਣਾ ਇਹਨੂੰ, ਮੈਨੂੰ ਅੱਜ ਤਿੰਨ ਸਰਾਂ ਤੇ ਸ਼ਾਬਾਸ਼ ਮਿਲੀ।
ਹੂੰ।
ਸਾਡੇ ਸਕੂਲ 'ਚ ਤਿੰਨ ਟੀਮ ਚੈਕਿੰਗ ਵਾਲੇ ਆਏ ਤੇ।
ਚਾਟ ਦੇ।
ਹਾਂਜੀ, ਫੇਰ ਚੱਲਦੇ ਆ ਨਾ ਸਾਡੇ।
ਅੱਛਾ ਪੰਮੂ, ਤੈਨੂੰ ਸ਼ਾਬਾਸ਼ ਕਿਹਨੇ ਦਿੱਤੀ ਹੈ ਸਕੂਲ ਚ? ਦੱਸ ਤੈਨੂੰ।
ਮੈਂ ਵੀ ਨਹੀਂ।
ਮਿਲੀ ਨਹੀਂ? ਚੱਲ ਫਿਰ ਤੇ ਠੀਕ ਆ, ਵਧੀਆ ਤੇਰਾ ਆਇਓ ਲੋਟ। ਚਲੋ ਬਾਈ, ਬੱਚੇ ਖੁਸ਼ ਰਹਿਣ।